ਸਵੇਰੇ ਜੀ ਫੋਨ ਆਇਆ, ਮੈਂ ਸੁੱਤਾ ਪਿਆ ਸੀਗਾ ਰਾਤੀ, ਮੈਨੂੰ ਫੋਨ ਆਇਆ ਪ੍ਰਧਾਨ ਜੀ ਦਾ ਤੇ ਉਹ ਕਹਿੰਦੇ ਕਿ ਤੁਹਾਡੇ, ਕਹਿੰਦੇ ਘਬਰਾਉਣਾ, ਤੁਹਾਡੇ ਤਾਲੇ ਦੁਕਾਨ ਦੇ ਅੰਦਰ ਟੁੱਟੇ ਹੋਏ ਨੇ, ਆ ਕੇ ਦੇਖੋ। ਸਭ ਰੁਲਿਆ ਪਿਆ ਸੀ, ਖੁੱਲਿਆ ਪਿਆ ਸੀ, ਖਾਲੀ ਕਾਗਜ਼ ਕੋਈ ਰੁਲੇ ਹੋਏ ਸਾਰੇ, ਫੈਲੇ ਹੋਏ ਸੀ ਕਾਗਜ਼ ਸਾਰੇ। ਤੇ ਜਿੰਨੇ ਮੇਰੇ 100-100 ਦੇ ਨੋਟ, 200 ਦੇ ਨੋਟ, 50 ਦੇ ਨੋਟ ਪੈਕਟ ਹੁੰਦੇ ਨੇ ਇੱਕ, ਅਸੀਂ ਰੱਖਦੇ ਹਾਂ ਥੋੜ੍ਹਾ ਬਹੁਤ ਦੁਕਾਨਦਾਰੀ ਕੰਮ ਕਰਨ ਲਈ, ਤੇ 50 ਦੇ ਨੋਟ, 20 ਦੇ ਨੋਟ, 10 ਦੇ ਨੋਟ, ਸਾਰੇ ਨੋਟ ਉੱਥੇ ਗਾਇਬ ਸੀਗੇ।
ਸਵੇਰੇ ਜੀ ਕਰੀਬ 4:30 ਵਜੇ ਮੈਨੂੰ ਸ਼ਿਵਾ ਜੀ ਦਾ ਫੋਨ ਆਇਆ ਸ਼ਿਵਾ ਮੈਡੀਕਲ ਤੋਂ ਕਿ ਬਾਈ ਸਾਰੀ ਦੁਕਾਨ ਤੇ ਕਈ ਤਾਲੇ ਟੁੱਟੇ ਜੀ, ਤੇ ਤੁਹਾਡੀ ਵੀ ਦੁਕਾਨ ਦੇ ਤਾਲੇ ਟੁੱਟੇ ਤੇ ਗੱਲਾ ਟੁੱਟਿਆ ਆਪਣੀ ਗੱਡੀ। ਉਹਦੇ ਦੋ ਮੁੰਡੇ ਜੀ ਆਪਣਾ ਰੁਮਾਲ ਲਗਾ ਕੇ ਮੂੰਹ 'ਚ ਚਿਹਰਾ ਲੁਕੋ ਕੇ ਆਏ ਸੀਗੇ ਜੀ। ਤੇ ਪਹਿਲਾਂ ਤੇ ਕਾਫੀ ਦੇਰ ਤੱਕ ਤਾਲੇ ਦੀ ਆਪਣਾ ਮੁਸ਼ੱਕਤ ਕਰਕੇ ਆਪਣਾ ਤਾਲਾ ਤੋੜਿਆ, ਉਸ ਤੋਂ ਬਾਅਦ ਗੱਲੇ ਤੇ ਹੱਥ ਪਾਇਆ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੈਨੂੰ ਸਵੇਰੇ ਜੀ ਫੋਨ ਆਇਆ, ਮੈਂ ਸੁੱਤਾ ਪਿਆ ਸੀਗਾ ਰਾਤੀ, ਮੈਨੂੰ ਫੋਨ ਆਇਆ ਪ੍ਰਧਾਨ ਜੀ ਦਾ ਤੇ ਉਹ ਕਹਿੰਦੇ ਕਿ ਤੁਹਾਡੇ, ਕਹਿੰਦੇ ਘਬਰਾਉਣਾ, ਤੁਹਾਡੇ ਤਾਲੇ ਦੁਕਾਨ ਦੇ ਅੰਦਰ ਟੁੱਟੇ ਹੋਏ ਨੇ, ਆ ਕੇ ਦੇਖੋ ਜਰਾ। ਮੈਂ ਭੱਜਿਆ ਭੱਜਿਆ ਵਾਈਫ ਦੇ ਨਾਲ ਆਪਣੇ ਇੱਥੇ ਘਰ ਆਇਆ ਤੇ ਦੇਖਿਆ ਕਿ ਤਾਲੇ ਦੋਨੋਂ ਥੱਲੇ ਗਿਰੇ ਹੋਏ ਸੀਗੇ। ਸੈਂਟਰ ਲੋਕ ਦਾ ਕੋਈ ਪਤਾ ਨਹੀਂ ਸੀਗਾ ਕਿਤੇ ਸਾਈਡ ਕਿੱਥੇ ਵਿਚਕਾਰ ਦੇਖਿਆ ਤੇ ਸੈਂਟਰ ਲੋਕ ਫਸਿਆ ਹੋਇਆ ਸੀ ਤੇ ਉਹ ਸ਼ਟਰ ਤੋਂ ਕਿੱਦਾਂ ਅਲੱਗ ਹੋਇਆ ਪਤਾ ਨਹੀਂ ਚੱਲਿਆ। ਫਿਰ ਮੈਂ ਸ਼ਟਰ ਚੁੱਕਿਆ ਤੇ ਦੇਖਿਆ ਅੰਦਰ ਸਾਰਾ ਗੱਲਾ ਗੁੱਲਾ ਸਭ ਰੁਲਿਆ ਪਿਆ ਸੀ, ਖੁੱਲਿਆ ਪਿਆ ਸੀ, ਖਾਲੀ ਕਾਗਜ਼ ਕੋਈ ਰੁਲੇ ਹੋਏ ਸਾਰੇ, ਫੈਲੇ ਹੋਏ ਸੀ ਕਾਗਜ਼ ਸਾਰੇ। ਤੇ ਜਿੰਨੇ ਮੇਰੇ 100-100 ਦੇ ਨੋਟ, 200 ਦੇ ਨੋਟ, 50 ਦੇ ਨੋਟ ਪੈਕਟ ਹੁੰਦੇ ਨੇ ਇੱਕ, ਅਸੀਂ ਰੱਖਦੇ ਹਾਂ ਥੋੜ੍ਹਾ ਬਹੁਤ ਦੁਕਾਨਦਾਰੀ ਕੰਮ ਕਰਨ ਲਈ, ਤੇ 50 ਦੇ ਨੋਟ, 20 ਦੇ ਨੋਟ, 10 ਦੇ ਨੋਟ, ਸਾਰੇ ਨੋਟ ਉੱਥੇ ਗਾਇਬ ਸੀਗੇ। ਕੁਛ ਨਹੀਂ, ਮਤਲਬ ਥੱਲੇ ਇੱਕ ਥੋੜ੍ਹਾ ਜਗ੍ਹਾ ਬਣਾਈ ਜਿੱਥੇ ਆਪਾਂ ਥੋੜ੍ਹਾ ਜਿਹਾ ਰੱਖਦੇ ਹਾਂ ਇਕੱਠਾ ਕਰਕੇ, ਉਹ ਵੀ ਸਾਰਾ ਖਾਲੀ ਕੀਤਾ ਹੋਇਆ ਉਹਨਾਂ ਨੇ। ਦਰਾਜ਼ ਸਾਰੇ ਚੈੱਕ ਕੀਤੇ ਇੱਕ ਇੱਕ ਕਰਕੇ ਉਹਨਾਂ ਨੇ ਮੇਰੇ, ਤੇ ਜਿੰਨੇ ਵੀ ਮਤਲਬ ਕਾਗਜ਼ ਪੱਤਰ ਸਾਰੇ ਫੈਲਾ ਤੇ, ਸਾਰਾ ਕੁਝ ਦੇਖ ਕੇ ਚਾਬੀਆਂ ਵੀ ਸਾਰੀ ਖੰਡਾਈਆਂ ਪਈਆਂ, ਮਤਲਬ ਜੋ ਵੀ ਸੀਗਾ ਸਾਰਾ ਕੁਛ ਵੀ, ਮਤਲਬ ਜੇ ਜੋ ਵੀਡੀਓ ਆਈ ਉਹਦੇ ਵਿੱਚ ਵੀਡੀਓ ਫੁਟੇਜ ਆਈ ਹੈ ਤੇ ਉਹਦੇ ਵਿੱਚ ਕਾਫੀ ਉਹ ਆਪਣੇ ਸਮਾਨ ਭਰ ਰਿਹਾ, ਸਾਰਾ ਕੁਛ ਕਰ ਰਿਹਾ, ਦਿਖਾਇਆ ਦਿਖ ਰਹੇ ਨੇ। ਦੋ ਮੁੰਡੇ ਆਏ ਸੀ ਤੇ ਉਹ ਜੈਨ ਕਾਰ ਦੇ ਵਿੱਚ ਆਏ ਹੋਏ ਸੀ। ਤੇ ਸਵੇਰੇ ਸਵੇਰੇ ਮੈਂ 4 ਕੁ ਵਜੇ ਆਇਆ, ਉਹ ਸ਼ਾਇਦ ਵਾਰਦਾਤ ਤੇ 3, 3:30 ਵਜੇ ਦੇ ਆਸ-ਪਾਸ ਹੋਈ ਹੈ ਤੇ ਉਹ ਦੇਖਦੇ ਹੁਣ।
ਸਰ, ਕਿੰਨੇ ਕੁ ਦਾ ਨੁਕਸਾਨ ਹੋਇਆ ਅਪਰੋਕਸੀਮੇਟਲੀ ਤੁਹਾਡਾ?
ਮੇਰਾ ਜੀ 28-30 ਹਜ਼ਾਰ ਦੇ ਆਸ-ਪਾਸ ਉੱਧਰ ਪਏ ਸੀਗੇ ਨੋਟ, ਤੇ 200 ਦੇ ਪੈਕਟ ਹੁੰਦਾ ਸਾਡੇ ਕੋਲ, 100 ਦਾ ਪੈਕਟ ਹੁੰਦਾ ਹੈ, 50 ਦਾ ਪੈਕਟ ਹੁੰਦਾ ਹੈ, ਤੇ ਇੱਕ ਦੋ ਪੈਕਟ, ਦੋ ਤਿੰਨ ਪੈਕਟ ਆਪਾਂ 10-10 ਦੇ, ਦੋ ਤਿੰਨ 20 ਦੇ ਰੱਖਦੇ ਹਾਂ ਇੱਥੇ, ਹਮੇਸ਼ਾ ਰੱਖਦੇ ਹਾਂ ਗੱਲੇ ਦੇ ਵਿੱਚ।
ਤੇ ਇਹਦੀ ਕੰਪਲੇਂਟ ਤੁਸੀਂ ਕਰਤੀ ਪੁਲਿਸ?
ਜੇ ਸਵੇਰੇ ਸਵੇਰੇ ਆਪਾਂ ਫੋਨ ਕਰਤਾ ਸੀ 112 ਨੰਬਰ 'ਤੇ, ਥੋੜ੍ਹੀ ਦੇਰ ਵੇਟ ਕਰਨ ਤੋਂ ਬਾਅਦ ਉਹ ਆ ਗਏ ਭਾਜੀ ਤੇ ਉਹਨਾਂ ਨੇ ਲਿਖ ਲਿਆ ਸੀਗਾ, ਕਹਿੰਦੇ ਆ ਜਾਓ, ਕੰਪਲੇਂਟ ਲਿਖ ਲਾਂਗੇ ਆਪਾਂ ਤੁਹਾਡੇ ਥਾਣੇ ਦੇ ਵਿੱਚ ਆ ਕੇ, ਕਹਿੰਦੇ ਆ ਜਾ, ਹੁਣ ਆਪਾਂ ਜਾ ਰਹੇ ਸੀ ਉੱਧਰ ਹੀ।
ਅੱਛਾ, ਪੁਲਿਸ ਵਾਲੇ ਨੇ ਮੌਕਾ ਦੇ ਲਿਆ, ਮੌਕੇ 'ਤੇ ਆ ਕੇ ਦੇਖ ਲਿਆ?
ਪੁਲਿਸ ਵਾਲਿਆਂ ਨੇ ਆ ਕੇ ਦੇਖ ਲਿਆ ਜੀ ਮੌਕੇ 'ਤੇ, ਦੋ ਪੁਲਿਸ ਵਾਲੇ ਆਏ ਸੀ ਤੇ ਵਧੀਆ ਉਹਨਾਂ ਨੇ ਵਿਚਾਰੇ ਥੋੜ੍ਹਾ ਜਿਹਾ ਆ ਗਏ ਸੀ ਨਾਲ ਦੀ ਨਾਲ ਹੀ ਤੇ ਆਪਾਂ ਹੁਣ ਜਾ ਰਹੇ ਹਾਂ, ਪੁਲਿਸ ਸਟੇਸ਼ਨ ਵੱਲ ਜਾ ਰਹੇ ਹਾਂ।
ਤੁਹਾਡੀ ਦਵਾਈ ਦੀ ਦੁਕਾਨ ਹੈ, ਦਵਾਈਆਂ ਵੀ ਕੋਈ ਗਾਇਬ ਹੈ ਜੀ?
ਨਹੀਂ ਜੀ, ਜਦੋਂ ਮੈਂ ਆਇਆ ਅੰਦਰ ਤੇ ਦਵਾਈ ਤਾਂ ਮੈਨੂੰ ਕੁਛ ਦੇਖੋ ਨਜ਼ਰ ਨਹੀਂ ਆਇਆ, ਕੋਈ ਖਾਨੇ 'ਚ ਦਵਾਈਆਂ ਲੱਗੀਆਂ ਹੁੰਦੀਆਂ ਨੇ, ਪਰ ਫਿਰ ਵੀ ਇਸ ਮੇਨ ਤਾਂ ਗੱਲਾ ਹੀ ਨਜ਼ਰ ਆਇਆ ਜੀ, ਗੱਲੇ ਦੇ ਵਿੱਚ ਆਸ-ਪਾਸ ਸਮਾਨ ਥੋੜ੍ਹਾ ਖਿਲ ਰਿਹਾ ਸੀ ਤੇ ਲੋਕ ਟੁੱਟੇ ਹੋਏ ਸੀ। ਬਾਕੀ ਦਵਾਈ ਤਾਂ ਮੈਨੂੰ ਹਾਲੇ ਤੱਕ ਪਤਾ ਨਹੀਂ ਚੱਲਿਆ, ਕਿਉਂਕਿ ਹਾਲੇ ਮੈਂ ਪੂਰਾ ਦੇਖ ਹੀ ਨਹੀਂ ਪਾਇਆ ਖਾਨੇ ਖੂਨੇ ਸਾਰੇ। ਤੇ ਮੇਨ ਤਾਂ ਇਹ ਜੋ ਨਜ਼ਰ ਆ ਰਿਹਾ ਉਹੀ ਫਟਾਫਟ ਉਹਨਾਂ ਨੇ ਪੈਸੇ ਵੱਲ ਹੀ ਧਿਆਨ ਸੀ ਉਹਨਾਂ ਦਾ। ਜਿਹੜੇ ਦੋ ਮੁੰਡੇ ਸ਼ਰਾਰਤੀ ਮੁੰਡੇ ਜੋ ਕੋਈ ਮਾਰਕੀਟ ਦੇ ਵਿੱਚ ਹੋਰ ਵੀ ਦੋ ਚੋਰੀਆਂ ਹੋਈਆਂ ਨੇ ਸਾਰੀਆਂ ਦੇ ਨਾਲ ਦੀਆਂ ਨੇ, ਉੱਥੇ ਦੋ ਤਿੰਨ ਤੋਂ ਕੋਸ਼ਿਸ਼ ਕੀਤੀ ਗਈ ਹੈ ਜਾਂ ਜਿਹੜੇ ਸ਼ਟਰ ਖੋਲ੍ਹੇ ਉਹਨਾਂ ਨੇ ਖੋਲ੍ਹ ਲਏ।
ਸਰ, ਕੀ ਨਾਮ ਹੈ?
ਰਾਜਦੀਪ ਸਿੰਘ ਜੀ, ਆਪਣੀ ਦੁਕਾਨ ਹਾਂਡੀ ਦਮ ਹੈ ਜੀ, ਮੋਹਾਲੀ 7 ਫੇਜ਼। ਸਵੇਰੇ ਜੀ ਕਰੀਬ 4:30 ਵਜੇ ਮੈਨੂੰ ਸ਼ਿਵਾ ਜੀ ਦਾ ਫੋਨ ਆਇਆ ਸ਼ਿਵਾ ਮੈਡੀਕਲ ਤੋਂ ਕਿ ਬਾਈ ਸਾਰੀ ਦੁਕਾਨ ਤੇ ਕਈ ਤਾਲੇ ਟੁੱਟੇ ਜੀ ਤੇ ਤੁਹਾਡੀ ਵੀ ਦੁਕਾਨ ਦੇ ਤਾਲੇ ਟੁੱਟੇ ਤੇ ਗੱਲਾ ਟੁੱਟਿਆ ਜੀ। ਤੇ 15 ਕੁ ਮਿੰਟ 'ਚ ਮੈਂ ਉੱਥੇ ਪਹੁੰਚ ਕੇ ਜੀ ਆਪਣਾ ਸਾਰਾ ਚੈੱਕ ਕੀਤਾ, ਇਹ ਤਾਲੇ ਟੁੱਟੇ ਹੋਏ ਸੀ ਜੀ। ਇਹ ਉਹਦੀ ਤਾਲੇ ਦੀ ਹਾਲਤ ਹੈ ਜੀ। ਤੇ ਜਦੋਂ ਬਾਅਦ ਵਿੱਚ ਸਾਰੀ ਤਹਿਕੀਕਾਤ ਕੀਤੀ ਤੇ ਸੀਸੀਟੀਵੀ ਫੁਟੇਜ ਆਪਣੀ ਕੱਢੀ, ਉਹਦੇ ਦੋ ਮੁੰਡੇ ਜੀ ਆਪਣਾ ਰੁਮਾਲ ਲਗਾ ਕੇ ਮੂੰਹ 'ਚ ਚਿਹਰਾ ਲੁਕੋ ਕੇ ਆਏ ਸੀਗੇ ਜੀ। ਤੇ ਪਹਿਲਾਂ ਤੇ ਕਾਫੀ ਦੇਰ ਤੱਕ ਤਾਲੇ ਦੀ ਆਪਣਾ ਮੁਸ਼ੱਕਤ ਕਰਕੇ ਆਪਣਾ ਤਾਲਾ ਤੋੜਿਆ। ਉਸ ਤੋਂ ਬਾਅਦ ਗੱਲੇ ਤੇ ਹੱਥ ਪਾਇਆ, ਜਿਹੜਾ ਵੀ ਗੱਲੇ ਤੇ ਮੋਬਾਈਲ ਸੀ ਜਾਂ ਥੋੜ੍ਹਾ ਬਹੁਤਾ ਕੈਸ਼ ਚੇਂਜ ਹੁੰਦਾ ਹੈ ਗੱਲੇ ਤੇ, ਉਹ ਕੱਢ ਕੇ ਤੇ ਅੰਦਰ ਵੀ ਹੱਥ ਪੈਰ ਮਾਰਿਆ, ਬਟ ਅੰਦਰ ਲੱਭਿਆ ਕੱਖ ਨਹੀਂ ਉਹਨਾਂ ਨੂੰ। ਉਹ ਕਰਕੇ ਫਿਰ ਕਾਫੀ ਦੇਰ ਲੱਗੇ ਰਹੇ ਅੰਦਰ, ਇੱਕ ਦੋ ਵਾਰ ਸ਼ਟਰ ਬੰਦ ਵੀ ਕੀਤਾ, ਫਿਰ ਚੱਕਿਆ, ਆ ਕੇ ਜਿਹੜਾ ਹੋਰ ਸਮਾਨ ਹੱਥ ਪਿਆ ਉਹ ਲੈ ਕੇ ਨਿਕਲ ਗਏ ਜੀ। ਤੇ
ਤੇ ਸਰ, ਤੁਹਾਡਾ ਕੀ ਨੁਕਸਾਨ ਹੋਇਆ?
ਨੁਕਸਾਨ ਜੀ ਇੱਕ ਆਪਣਾ ਮੋਬਾਈਲ ਹੁੰਦਾ ਹੈ ਜੀ ਕਾਊਂਟਰ ਤੇ, ਤੇ ਥੋੜ੍ਹਾ ਬਹੁਤਾ ਕੈਸ਼ ਹੁੰਦਾ ਜੀ, ਉਹ ਸਾਰਾ ਕੱਢ ਕੇ ਲੈ ਗਏ ਜੀ। ਗੱਲਾ ਤੋੜਿਆ ਇਹਨਾਂ ਨੇ। ਤੇ ਸਾਰੀ ਰਿਕਾਰਡਿੰਗ ਆਪਣੇ ਕੋਲ ਸੀਸੀਟੀਵੀ ਫੁਟੇਜ ਵਿੱਚ ਹੈ ਜੀ, ਜਿਹੜੀ ਆਪਾਂ ਥਾਣੇ ਵਿੱਚ ਪੇਸ਼ ਕਰਾਂਗੇ। ਮੌਕੇ ਤੇ ਆ ਕੇ ਸਵੇਰੇ ਸਾਰੇ ਮਾਰਕੀਟ ਵਾਲਿਆਂ ਨੇ ਪੀਸੀਆਰ ਨੂੰ ਬੁਲਾ ਕੇ ਸਾਰੀ ਇਤਲਾਹ ਕੀਤੀ ਜੀ ਤੇ ਉਹ ਆ ਕੇ ਇੰਸਪੈਕਸ਼ਨ ਕਰ ਗਏ ਜੀ। ਬਾਕੀ ਹੁਣ
ਸਰ, ਮਾਰਕੀਟ 'ਚ ਚੌਕੀਦਾਰ ਵੀ?
ਮਾਰਕੀਟ ਤੇ ਚੌਕੀਦਾਰ ਵੀ ਹੈ ਜੀ, ਉਹ ਹੁਣ ਵੱਡੀ ਮਾਰਕੀਟ ਹੈ, ਚੌਕੀਦਾਰ ਕਈ ਵਾਰੀ ਅੱਗੇ ਪਿੱਛੇ ਹੁੰਦਾ ਜੀ, ਪਤਾ ਲੱਗਿਆ ਨਹੀਂ। ਤੇ ਹੁਣ ਦੇਖਦੇ ਆ ਜੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਕਰਕੇ ਇੱਕ ਵਾਰ ਚੌਕੀਦਾਰ ਦੀ ਕੀ ਬਣ ਸਕਦੀ ਹੈ ਜਿਸ ਕਾਰਵਾਈ, ਉਹ ਵੀ ਕੀਤੀ ਜਾਏਗੀ, ਹੈ ਨਾ। ਹੈ ਤਾਂ ਬੜੀ ਸ਼ਰਮਨਾਕ ਚੀਜ਼ ਮਾਰਕੀਟ ਤੇ ਮੋਹਾਲੀ ਵਾਸਤੇ ਹੈ।
ਸਰ, ਤੁਸੀਂ ਕੋਈ ਡਿਮਾਂਡ ਕਰਦੇ ਜਿੱਦਾਂ ਪੀਸੀਆਰ ਵਗੈਰਾ ਦੀ ਕੋਈ ਡਿਮਾਂਡ?
ਨਹੀਂ, ਡਿਮਾਂਡ ਤਾਂ ਦੇਖੋ ਹੁਣ ਕਿਆ ਕਰਨੀ ਹੈ ਜੀ, ਇੱਕ ਵਾਰ ਹੁਣ ਪੀਸੀਆਰ ਵੀ ਆਪਣਾ ਰਾਊਂਡ ਲਾਉਂਦੀ ਹੈ, ਆਪਣਾ ਗੇੜੇ ਕੱਟੀ ਜਾਂਦੀ ਹੈ, ਬਟ ਹੁਣ ਮੌਕੇ ਸਿਰ ਚੋਰ ਸ਼ਾਤਿਰ ਹੈ, ਮੌਕਾ ਤਾੜ ਕੇ ਆਏ ਜੀ। ਤੇ ਇਹ ਹੁਣ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਵੀ ਆਪਣੇ ਵੱਲੋਂ ਜੀ ਸਖਤੀ ਕਰਨੀ ਹੋਏਗੀ ਜੀ, ਉਸ ਪ੍ਰਸ਼ਾਸਨ ਹੋਰ ਕਿੱਦਾਂ ਬੈਟਰ ਸਿਕਿਉਰਿਟੀ ਦੇ ਸਕਦੀ ਹੈ ਆਮ ਜਨਤਾ ਨੂੰ, ਉਹਦੇ ਉੱਪਰ ਪਲੈਨਿੰਗ ਕਰਨੀ ਪਏਗੀ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।